ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਅੱਜ ਮੇਰੇ ਪੁੱਤ ਨੇ ਪਾਇਆ ਵਾ ਪਠਾਣੀ ਸੂਟ, ਜਰੂਰ ਦੱਸਿਓ ਕਿਹੋ ਜਿਹਾ ਲੱਗਦਾ। ਮੇਰੇ ਪੁੱਤ ਦਾ ਫੇਵਰਟ ਆ, ਹਨਾ? ਮੇਰੇ ਪੁੱਤ ਦਾ ਫੇਵਰਟ ਆ ਨਾ ਇਹ। ਆ ਆ ਸ਼ਾਇਦ ਤਾਂ ਕਰਦਾ ਵਾਲਾ ਕੁਛ ਇਹ। ਲੈ ਲੈ ਲੈ। ਹਾਂਜੀ
ਨਚਾਰੇ ਨੂੰ ਜਾ ਕੇ ਨੱਚੋ।
ਇੰਦਰ, ਕਿਵੇਂ ਆ ਪੁੱਤ?
ਓਏ ਸਾਰੇ ਫਾੜੀ ਜਾਣਾ।
ਸੋਹਣਾ ਲੱਗਦਾ ਆ। ਇੱਧਰ ਨਰੈਣ ਆ ਇੱਕ, ਇਹਨੂੰ ਕੈਂਚੀ ਦੇ ਬਿਨਾਂ ਕੰਮ ਨਹੀਂ ਕੋਈ ਹੋਰ। ਤੇ ਹੱਥ 'ਚ ਲੱਗ ਜਾਂਦੀ ਹੁੰਦੀ ਆ, ਇਹ ਖੇਡਣ ਵਾਲੀ ਚੀਜ਼ ਨਹੀਂ ਇਹ।
ਹੈਲੋ, ਐਦਾਂ ਨੀ।
ਹਾਂ, ਲੈ, ਉਹਨੇ ਛਡਾਉਣਾ ਤਾਂ ਕੀ ਹੈ।
ਉਹ ਰੁਕ ਜਾ, ਮੈਂ ਕੱਢ ਕੇ ਮੈਂ ਕੱਢ ਕੇ ਲੈਣਾ।
ਨੋ ਨੋ, ਲੜਨਾ ਨਹੀਂ, ਲੜਨਾ ਨਹੀਂ, ਲੜਨਾ ਨਹੀਂ, ਪਿਆਰ ਨਾਲ ਦੇ ਦੇ ਉਹਨੂੰ। ਇੱਧਰ ਇਹ ਸਾਹਿਬ ਆਪਦੇ ਆਪ 'ਚ ਬੀਜੀ ਨੇ, ਪਾ ਕੇ ਕੁੜਤਾ ਪਜਾਮਾ ਫੁਕਰੀ ਮਾਰਦੇ ਨੇ। ਇਹਦੇ ਬਾਏ ਕਰ ਦੇ, ਚਲੋ
ਬਾਈ ਕਰ ਦੋ।
ਬਾਏ ਕਰ ਦੋ, ਐਵੇਂ ਐਵੇਂ ਕਰਕੇ ਬਾਏ ਕਰ ਦੋ। ਆਖੇ ਨਹੀਂ ਆ ਮੰਮਾ ਦੇ।
ਨਹੀਂ ਮੰਮੀ ਕਹਿੰਦੀ ਤੇਰੇ ਬਰਥਡੇ ਤੇ, ਕਹਿੰਦੀ ਤੇਰੇ ਬਰਥਡੇ ਕੀ ਲੈਣਾ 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 ਲੈਣਾ।